ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਅੱਜ ਦੀ ਜਿਹੜੀ ਵੀਡੀਓ ਹੋਣ ਜਾ ਰਹੀ ਹੈ, ਉਹ ਹੋਣ ਜਾ ਰਹੀ ਹੈ ਗ੍ਰਾਮ Panchayat fund ਨੂੰ ਲੈ ਕੇ, ਠੀਕ ਹੈ। ਸਰਕਾਰ ਵੱਲੋਂ ਗ੍ਰਾਮ ਪੰਚਾਇਤਾਂ ਨੂੰ ਕਿੰਨੇ ਫੰਡ ਦਿੱਤੇ ਜਾ ਰਹੇ ਨੇ, ਠੀਕ ਹੈ, ਤੇ ਗ੍ਰਾਮ ਪੰਚਾਇਤਾਂ ਉਹ ਫੰਡ ਕਿੱਥੇ ਯੂਜ਼ ਕਰਦੀ ਹੈ ਤੇ ਕਿੰਨਾ ਖਰਚ ਕਰਦੀ ਹੈ, ਠੀਕ ਹੈ, ਇਹ ਸਾਰੀ ਡਿਟੇਲ ਤੁਹਾਨੂੰ ਦੱਸਾਂਗੇ, ਠੀਕ ਹੈ। ਈਅਰ ਬਾਈ ਈਅਰ ਤੁਸੀਂ Check ਕਰ ਸਕਦੇ ਹੋ ਕਿਹੜੇ ਸਾਲ ਕਿੰਨੇ ਫੰਡ ਮਿਲੇ ਤੁਹਾਡੇ ਪਿੰਡ ਦੀ Panchayat ਨੂੰ, ਠੀਕ ਹੈ। ਚਲੋ ਵੀਡੀਓ ਸ਼ੁਰੂ ਕਰ ਦਿਆਂਗੇ ਤੇ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਪਲੇ ਸਟੋਰ ਤੇ ਆਣਾ, ਠੀਕ ਹੈ। ਪਲੇ ਸਟੋਰ ਤੇ ਆ ਕੇ ਈ ਗ੍ਰਾਮ ਸਵਰਾਜ ਸਰਚ ਕਰਨਾ ਗਾ, ਠੀਕ ਹੈ। ਈ ਗ੍ਰਾਮ ਸਵਰਾਜ, ਇਹ ਤੇ ਓਕੇ ਕਰਾਂਗੇ। ਮੇਰੀ ਇਹ ਐਪ ਆਲਰੇਡੀ ਇੰਸਟਾਲ ਆ ਗਈ ਤਾਂ ਮੈਂ ਡਾਇਰੈਕਟ ਓਪਨ ਕਰੂੰਗਾ, ਤੁਸੀਂ ਇਹਨੂੰ ਇੰਸਟਾਲ ਕਰ ਲਿਓ, ਠੀਕ ਹੈ। ਇੰਸਟਾਲ ਕਰਨ ਤੋਂ ਬਾਅਦ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਆ ਇੰਟਰਫੇਸ ਆ ਜਾਣਾ। ਸਭ ਤੋਂ ਪਹਿਲਾਂ ਸਿਲੈਕਟ ਸਟੇਟ ਤੇ ਜਾਣਾ ਗਾ, ਪੰਜਾਬ ਸਿਲੈਕਟ ਕਰਨਾ ਗਾ, ਫਿਰ ਜ਼ਿਲ੍ਹਾ ਪ੍ਰੀਸ਼ਦ ਸਿਲੈਕਟ ਕਰਨਾ ਗਾ। ਜ਼ਿਲ੍ਹਾ ਪ੍ਰੀਸ਼ਦ ਮੰਨ ਲਓ ਬਰਨਾਲਾ ਗਾ, ਠੀਕ ਹੈ। ਫਿਰ Panchayat ਸਮਿਤੀ ਹੈਗੀ, ਇਹ 'ਤੇ ਕਲਿੱਕ ਕਰਨਾ, ਇਹ 'ਤੇ ਵੀ ਬਰਨਾਲਾ ਆਪਾਂ ਸਿਲੈਕਟ ਕਰ ਲਿਆ। ਉਸ ਤੋਂ ਗ੍ਰਾਮ Panchayat, ਠੀਕ ਹੈ, ਗ੍ਰਾਮ Panchayat ਸਿਲੈਕਟ ਕਰਨੀ ਹੈ ਜਿਹੜਾ ਤੁਹਾਡਾ ਪਿੰਡ ਹੈਗਾ, ਠੀਕ ਹੈ। ਇੱਥੇ ਓਕੇ ਕਰੋਗੇ ਤਾਂ ਮੰਨ ਲਓ ਜਿਵੇਂ ਆਪਾਂ ਇੱਥੇ ਸਿਲੈਕਟ ਕਰ ਲੈਂਦੇ ਹੈਗੇ ਗੁਰਮ ਪਿੰਡ, ਗੁਰਮ ਪਿੰਡ 'ਤੇ ਕਲਿੱਕ ਕੀਤਾ ਗਾ, ਠੀਕ ਹੈ, ਤੇ ਸਬਮਿਟ ਕਰ ਦੇਣਾ ਗਾ। ਸਬਮਿਟ ਕਰਨ ਤੋਂ ਬਾਅਦ ਜਿਹੜੀ ਈ ਆਰ ਡਿਟੇਲ ਆ, ਇਹਦੇ ਵਿੱਚ ਉੱਥੋਂ ਦਾ ਜਿਹੜਾ ਸਰਪੰਚ ਹੈਗਾ ਉਹਦਾ ਨਾਮ ਵਗੈਰਾ ਆ ਜਾਊਗਾ, ਠੀਕ ਹੈ, ਕੀ ਕੁਛ ਹੈਗਾ ਇੱਥੇ ਡਾਟਾ ਇਹਨਾਂ ਨੇ ਚੜਾਇਆ ਨਹੀਂ ਹੈਗਾ, ਠੀਕ ਹੈ। ਸਰਪੰਚ ਬਾਰੇ ਜਾਣਕਾਰੀ ਆ ਜਾਊ, ਉਹਦਾ ਨਾਮ ਕੀ ਹੈਗਾ, ਠੀਕ ਹੈ, ਕੀ ਕੁਆਲੀਫਿਕੇਸ਼ਨ ਹੈ, ਕਿਹੜੀ ਡੇਟ ਆਫ ਬਰਥ ਹੈ, ਈਮੇਲ ਆਈਡੀ, ਸਾਰਾ ਕੁਛ ਇਹਦੇ ਅੰਦਰ ਆ ਜਾਊਗਾ ਈ ਆਰ ਡਿਟੇਲ ਤੇ। ਉਸ ਤੋਂ ਬਾਅਦ ਜਾਣਾ ਆਪਾਂ ਫਾਈਨੈਂਸ਼ੀਅਲ ਪ੍ਰੋਗਰੈਸ ਤੇ। ਫਾਈਨੈਂਸ਼ੀਅਲ ਪ੍ਰੋਗਰੈਸ ਤੇ ਕਲਿੱਕ ਕਰਾਂਗੇ, ਠੀਕ ਹੈ। ਕਲਿੱਕ ਕਰਨ ਤੋਂ ਪਹਿਲਾਂ ਜਿਵੇਂ ਇਹ 24-25 ਰਿਕਾਰਡ ਵਾਂਗ ਦਿਖਾ ਰਿਹਾ, ਠੀਕ ਹੈ। ਆਪਾਂ ਮੰਨ ਲਓ ਪਿਛਲਾ ਰਿਕਾਰਡ ਦੇਖਦੇ ਹਾਂ 23-24 ਦਾ। ਫਾਈਨੈਂਸ਼ੀਅਲ ਪ੍ਰੋਗਰੈਸ ਤੇ ਜਾਵਾਂਗੇ ਤੇ ਕਲਿੱਕ ਕਰਾਂਗੇ। ਇੱਥੇ ਹੁਣ ਜਿਹੜਾ ਗੁਰਮ ਪਿੰਡ ਆ ਉਹਨੂੰ 29, 29.5 ਲੱਖ ਰੁਪਇਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ 29.5 ਲੱਖ ਰੁਪਇਆ, ਤੇ ਉਹਨੇ ਕਿੰਨਾ 18 ਲੱਖ ਰੁਪਇਆ ਖਰਚ ਕੀਤਾ ਹੈਗਾ, ਠੀਕ ਹੈ। ਪਿਛਲੇ ਸਾਲ ਉਹਨੂੰ 29.5 ਲੱਖ ਰੁਪਇਆ ਮਿਲਿਆ ਸੀ Panchayat ਨੂੰ, ਤੇ ਉਹਨੇ 18 ਲੱਖ ਰੁਪਇਆ ਖਰਚਿਆ ਹੈਗਾ। ਥੱਲੇ ਡਿਟੇਲ ਆ ਕਿ ਕਿੱਥੇ ਕਿੱਥੇ ਖਰਚਿਆ ਹੈਗਾ, ਠੀਕ ਹੈ। ਜਿਵੇਂ ਹੁਣ ਮੰਨ ਲਓ ਇਹ ਜਿਹੜੀ ਇਹ ਅਮਾਉਂਟ ਤੇ ਕਲਿੱਕ ਕਰਾਂਗੇ ਆਪਾਂ, ਖਰਚੇ ਨੇ ਜਿਹੜੇ, ਖਰਚਿਆਂ ਤੋਂ ਬਾਅਦ ਇਹ ਡੇਟ ਵਾਈਜ਼ ਆ ਜਾਊਗਾ, ਠੀਕ ਆ, ਕਿਹੜੇ ਕਿਹੜੇ ਮਹੀਨੇ, ਜਿਵੇਂ ਪੰਜਵੇਂ ਮਹੀਨੇ ਦਾ, ਚੌਥੇ ਮਹੀਨੇ ਦਾ, ਥੱਲੇ ਡਿਟੇਲ ਮੈਂਸ਼ਨ ਕੀਤੀ। ਡਿਟੇਲ ਤੇ ਕਲਿੱਕ ਕਰਾਂਗੇ ਤਾਂ ਆਪਾਂ ਨੂੰ ਉਹਦੀ ਡਿਟੇਲ ਮਿਲ ਜੂਗੀ। ਜਿਵੇਂ ਇਹਦੇ ਡਿਟੇਲ ਤੇ ਜਾਂਦੇ ਹੈਗੇ, ਠੀਕ ਹੈ, ਇੱਥੇ ਕੋਈ ਵਰਕ ਪੇਮੈਂਟ ਆ ਗਈ, ਠੀਕ ਹੈ, ਕੋਈ ਕੰਮ ਕਰਾਇਆ ਹੋਣਾ ਉਹਦੇ ਦਿੱਤਾ ਹੋਇਆ ਹੈਗਾ, ਠੀਕ ਹੈ, ਵਰਕ ਪੇਮੈਂਟ ਹੋ ਗਈ। ਇਹ ਨੀਚੇ ਡਿਟੇਲ ਤੇ ਜਾਂਦੇ ਆ, ਇੱਥੇ ਡਰਿੰਕਿੰਗ ਵਾਟਰ ਵਰਕ ਪੇਮੈਂਟ ਆ, ਠੀਕ ਹੈ, ਕੋਈ ਡਰਿੰਕਿੰਗ ਵਾਟਰ ਦੇ ਲਈ ਇਹਨਾਂ ਨੇ ਕਲੇਮ ਕੀਤਾ 73,000 ਰੁਪਇਆ ਗੁਰਮ ਪਿੰਡ ਦਾ, ਮਤਲਬ 73,743 ਰੁਪਏ ਕਲੇਮ ਕੀਤੇ ਗਏ।
ਠੀਕ ਹੈ। ਅੱਗੇ ਨੀਚੇ ਡਿਟੇਲ ਤੇ ਜਾਵਾਂਗੇ, ਇੱਥੇ ਲੇਬਰ ਵਰਕ ਪੇਮੈਂਟ ਆ ਗਈ, ਠੀਕ ਹੈ, 16,613 ਰੁਪਏ, ਕੋਈ ਮਜ਼ਦੂਰਾਂ ਤੋਂ ਕੰਮ ਕਰਾਇਆ Panchayat ਨੇ। ਨੀਚੇ ਜਾਵਾਂ ਡਿਟੇਲ ਤੇ, ਠੀਕ ਹੈ, ਇੱਥੇ ਕੋਈ ਬਿੱਲ ਨੰਬਰ ਦਿੱਤਾ, ਮੈਂਸ਼ਨ ਕੀਤਾ, ਉਹਦੀ ਪੇਮੈਂਟ ਕੀਤੀ ਹੋਈ ਹੈ ਇਹਨਾਂ ਨੇ, ਠੀਕ ਹੈ। ਫਿਰ ਡਿਟੇਲ ਤੇ ਜਾਵਾਂਗੇ, ਇੱਥੇ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਹੈਗਾ, ਠੀਕ ਹੈ, ਵੀ ਪਾਣੀ ਸਾਫ਼ ਕਰਕੇ ਸਾਫ਼ ਸਫਾਈ ਦਾ ਕੰਮ ਕੀਤਾ ਜਾਂ ਕੋਈ ਪਾਈਪਲਾਈਨ ਵਗੈਰਾ ਪਵਾਈ ਹੈ, ਠੀਕ ਹੈ, ਉਹਦੀ ਪੇਮੈਂਟ ਦਿੱਤੀ ਸ਼ੋਅ ਕੀਤੀ ਹੋਈ 1,60,000 ਰੁਪਇਆ, ਠੀਕ ਹੈ। ਇੱਥੇ ਤੁਸੀਂ ਸਾਰੀ ਡਿਟੇਲ ਲੈ ਸਕਦੇ ਹੋਗੇ, ਠੀਕ ਹੈ। ਫਾਈਨੈਂਸ਼ੀਅਲ ਪ੍ਰੋਗਰੈਸ ਤੋਂ ਕਿਸੇ ਵੀ ਸਾਲ ਦਾ ਤੁਸੀਂ ਡਿਟੇਲ ਭਰ ਲਓ, ਜਿਵੇਂ ਹੁਣ ਕਰੰਟ 24-25 ਚੱਲ ਰਿਹਾ ਹੈਗਾ, ਠੀਕ ਹੈ। ਇਹ 'ਤੇ ਕਲਿੱਕ ਕਰੋਗੇ, ਫਾਈਨੈਂਸ਼ੀਅਲ ਪ੍ਰੋਗਰੈਸ ਤੇ ਕਲਿੱਕ ਕਰੋਗੇ ਤਾਂ ਹੁਣ ਕਿੰਨਾ ਗਾ ਇਹ ਪਿੰਡ ਨੂੰ 16 ਲੱਖ, 16.5 ਲੱਖ ਰੁਪਏ ਮਿਲ ਚੁੱਕਾ ਹੈਗਾ। ਇਹਨਾਂ ਨੇ ਸਿਰਫ 93,000 ਰੁਪਏ ਖਰਚਿਆ ਹੈਗਾ, ਠੀਕ ਹੈ। 16.5 ਲੱਖ ਰੁਪਏ ਇਹਨਾਂ ਨੂੰ ਮਿਲਿਆ ਹੈਗਾ, ਸਿਰਫ 93,000 ਰੁਪਇਆ ਖਰਚਿਆ ਇਹਨਾਂ ਨੇ, ਠੀਕ ਹੈ। ਇਹ 'ਤੇ ਕਲਿੱਕ ਕਰੋਗੇ ਤਾਂ ਇਹਦੀ ਵੀ ਡਿਟੇਲ ਮਿਲ ਜੂ ਕਿੱਥੇ ਕਿੱਥੇ ਖਰਚਿਆ ਇਹਨਾਂ ਨੇ, ਠੀਕ ਹੈ। 90,000 ਆ, 3,000 ਅਲੱਗ ਤੋਂ ਡਿਟੇਲ ਕਰ ਦਿਆਂਗੇ, ਠੀਕ ਹੈ। ਵਾਟਰ ਸਪਲਾਈ ਫੰਡ ਟ੍ਰਾਂਸਫਰ ਆ, ਠੀਕ ਹੈ, 90,000 ਰੁਪਏ ਵਾਟਰ ਸਪਲਾਈ ਫੰਡ ਟ੍ਰਾਂਸਫਰ ਤੇ ਖਰਚੇ ਗਏ। ਸੀਵਰੇਜ ਐਂਡ ਸੈਨੀਟੇਸ਼ਨ ਹੈਗਾ, ਠੀਕ ਹੈ, ਤੇ 3,000 ਰੁਪਏ ਇਹਨਾਂ ਦਾ ਹੈਗਾ ਕੈਪੀਟਲ ਆਊਟਲੇ ਐਂਡ ਟਰਾਂਸਪੋਰਟੇਸ਼ਨ, ਠੀਕ ਹੈ, ਕੋਈ ਇਹਦਾ ਖਰਚ ਪਾ ਰੱਖਿਆ ਹੈਗਾ। ਇੱਦਾਂ ਕਰਕੇ ਤੁਸੀਂ ਡਿਟੇਲ Check ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਹੈਗੀ ਅਪਰੂਵਡ ਐਕਟੀਵਿਟੀਜ਼। ਇੱਥੇ ਜਿਹੜਾ ਟੋਟਲ ਵਰਕ ਹੈਗਾ, ਠੀਕ ਹੈ, ਜਾਂ ਜਿਹੜਾ ਜਿਹੜਾ ਕੰਮ ਅਪਰੂਵ ਹੋ ਗਿਆ ਉਹਦੀ ਡਿਟੇਲ ਵਗੈਰਾ ਮਿਲੂਗੀ ਤੁਹਾਨੂੰ। ਡਿਟੇਲ ਤੇ ਕਲਿੱਕ ਕਰਾਂਗੇ, ਐਨੂਅਲ ਐਕਸਪੈਂਸ ਆ ਗਿਆ, ਵਾਟਰ ਚਾਰਜਸ ਪੋਸਟਲ ਆ ਗਿਆ, ਇਲੈਕਟ੍ਰੀਸਿਟੀ ਬਿੱਲ ਆ ਗਿਆ, ਇੰਟਰਨੈਟ ਬਿੱਲ ਆ ਗਿਆ, ਪ੍ਰਿੰਟਿੰਗ ਚਾਰਜਸ ਆ ਗਏ, ਸਾਰੇ ਇਹਨਾਂ ਨੇ ਖਰਚੇ ਪਾ ਰੱਖੇ। ਇਹਦੀ ਕੋਸਟ ਆ 62,000 ਰੁਪਇਆ, ਠੀਕ ਹੈ। ਕੰਸਟਰਕਸ਼ਨ ਆਫ ਰੋਡ, Panchayat ਨੇ ਕੰਸਟਰਕਸ਼ਨ ਕਰਾਈ ਹੈ, ਠੀਕ ਹੈ, ਉਹਦਾ 5,61,000 ਰੁਪਇਆ ਹੈਗਾ। ਥੱਲੇ ਗਿਆ ਡਰੇਨੇਜ ਕੰਸਟਰਕਸ਼ਨ ਆ, ਉਹਦਾ 4,67,000 ਪਾਇਆ ਹੋਇਆ ਹੈਗਾ। Creating a new source of drinking water, ਇਹ ਪਿੰਡ ਨੇ ਨਵੇਂ ਸੋਰਸ ਵੀ ਲੱਭੇ ਆ, ਠੀਕ ਹੈ, ਪਾਣੀ ਵਾਸਤੇ, ਡਰਿੰਕਿੰਗ ਵਾਟਰ ਵਾਸਤੇ, ਉਹਦੇ 'ਤੇ 4,67,000 ਰੁਪਏ ਖਰਚ ਪਾਇਆ ਹੋਇਆ ਹੈਗਾ, ਠੀਕ ਹੈ। ਇੱਦਾਂ ਦਾ ਕਰਕੇ ਤੁਸੀਂ ਦੇਖਦੇ ਹੋ ਕਿੱਥੇ ਕਿੱਥੇ ਪੰਚਾਇਤਾਂ ਪੈਸਾ ਖਰਚਦੀਆਂ ਨੇ, ਠੀਕ ਹੈ, ਸਾਰੀ ਡਿਟੇਲ ਮਿਲ ਜੂਗੀ, ਠੀਕ ਹੈ। ਚਲੋ ਵੀਡੀਓ ਨੂੰ ਖਤਮ ਕਰ ਦਿਆਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਠੀਕ ਹੈ। ਇਹਨਾਂ ਨੂੰ ਹੋਰਾਂ ਤੱਕ ਵੀ ਸ਼ੇਅਰ ਕਰੋ ਤਾਂ ਜੋ ਪਤਾ ਲੱਗੇ ਤੁਹਾਡੇ ਪਿੰਡ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਕਿੱਥੇ ਕਿੱਥੇ ਪੈਸਾ ਖਰਚ ਕਰ ਰਹੀਆਂ ਨੇ ਤੇ ਕਿੰਨਾ ਕਿੰਨਾ ਪੈਸਾ ਸਰਕਾਰ ਤੋਂ ਲੈ ਰਹੀਆਂ ਨੇ। ਧੰਨਵਾਦ ਜੀ ਸਾਰਿਆਂ ਦਾ।